ਅੱਗੇ ਗੁਰੂ ਸਾਹਿਬ ਜੀ ਕਹਿ ਰਹੇ ਹਨ ਕਿ ਗਾਵੇ ਤੁਣ ਪੌਣ ਪਾਣੀ ਬਸੰਤਰ, ਗਾਵੇ ਰਾਜਾ ਧਰਮ ਦੁਆਰੇ, ਗਾਵੇ ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ। ਸਪਸ਼ਟ ਹੈ ਲਾਈਨ, ਠੀਕ ਆ, ਸਪਸ਼ਟ, ਪਰ ਫਿਰ ਵੀ ਮੈਂ ਡਿਸਕ੍ਰਾਈਬ ਕਰੂੰਗਾ। ਇਸ ਵਿੱਚ ਗੁਰੂ ਸਾਹਿਬ ਜੀ ਟਰਾਈ ਕਰਦੇ ਨੇ ਸਾਨੂੰ ਸਮਝਾਉਣ ਦੀ, ਹੇ ਨਿਰੰਕਾਰ, ਪੌਣ ਪਾਣੀ ਅਗਨੀ ਤੇਰੇ ਗੁਣ ਗਾ ਰਹੇ ਹਨ। ਕਿ ਪਵਨ ਐਦਾਂ ਐਦਾਂ ਹਵਾਵਾਂ ਆਉਂਦੀਆਂ ਨਾ, ਇਹ ਵੀ ਇੱਕ ਸਾਊਂਡ ਕ੍ਰੀਏਟ ਕਰਦੀਆਂ। ਪਵਨ, ਪਾਣੀ, ਝਰਨਿਆਂ ਦੀ ਆਵਾਜ਼, ਨਹਿਰਾਂ ਦੀ ਆਵਾਜ਼, ਪਾਣੀ ਦਾ ਪੱਥਰਾਂ ਨਾਲ ਟਕਰਾਅ, ਪਾਣੀ ਦਾ ਜ਼ਮੀਨ ਨਾਲ ਟਕਰਾਅ, ਹਰ ਇੱਕ ਟਕਰਾਅ ਨਾਲ ਇੱਕ ਅਲੱਗ ਤਰੰਗ, ਇੱਕ ਅਲੱਗ ਮਿਊਜ਼ਿਕ ਪੈਦਾ ਹੁੰਦਾ ਹੈ। ਅਗਨੀ, ਤੁਸੀਂ ਅੱਗ ਦੇ ਕੋਲੇ ਬੈਠੋ, ਜੇ ਤੁਹਾਡਾ ਮੈਡੀਟੇਸ਼ਨ ਨਹੀਂ ਲੱਗਦਾ, ਚਲੋ ਮੈਂ ਤੁਹਾਨੂੰ ਅੱਜ ਸ਼ਾਰਟਕਟ ਦੱਸਦਾ। ਤੁਸੀਂ ਅੱਗ ਬਾਲ ਕੇ ਬੈਠ ਜਾਓ ਤੇ ਅੱਗ ਨੂੰ ਦੇਖੋ ਤੇ ਅੱਗ ਨੂੰ ਸੁਣੋ, ਹੋਰ ਕੁਝ ਨਹੀਂ ਕਰਨਾ। ਅੱਗ ਨੂੰ ਹੀ ਦੇਖਣਾ ਆ ਫੋਕਸ ਕਰਕੇ ਪੂਰਾ, ਤੇ ਅੱਗ ਨੂੰ ਹੀ ਸੁਣਨਾ। ਅੱਗ ਦੀ ਲੱਕੜਾਂ ਦੀ ਆਵਾਜ਼ ਕਟ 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 ਕਰਕੇ ਇੱਦਾਂ ਬਹੁਤ ਹੀ ਪਿਆਰੀ ਆਵਾਜ਼ ਹੁੰਦੀ ਆ। ਤੇ ਜਿੰਨੀਆਂ ਸਾਡੀਆਂ ਸੈਂਸਿਸ ਹੁੰਦੀਆਂ, ਸੈਂਸਿਸ ਦੇ ਨਾਲ ਹੀ ਆਪਾਂ ਪਰਮਾਤਮਾ ਨਾਲ ਜੁੜਦੇ ਹਾਂ। ਨੱਕ, ਜ਼ੁਬਾਨ, ਕੰਨ, ਅੱਖਾਂ, ਤੇ ਅੱਖਾਂ ਨਾਲ ਆਪਾਂ ਅੱਗ ਦੇਖ ਰਹੇ ਹਾਂ, ਠੀਕ ਆ। ਨੱਕ ਨਾਲ ਆਪਾਂ ਸੁੰਘ ਰਹੇ ਹਾਂ, ਸੁੰਘ ਰਹੇ ਹਾਂ ਉਹ ਧੂੰਆਂ, ਲੱਕੜਾਂ ਦਾ ਧੂੰਆਂ। ਤੇ ਜਿਸ ਟਾਈਮ ਆਪਾਂ ਕਿਸੇ ਚੀਜ਼ ਨੂੰ ਸੁੰਘ ਰਹੇ ਹਾਂ ਤੇ ਆਪਾਂ ਉਹਦਾ ਸਵਾਦ ਵੀ ਲੈ ਰਹੇ ਹਾਂ, ਸਵਾਦ ਯਾਨੀ ਕਿ ਜੀਭ, ਠੀਕ ਆ। ਤੇ ਤਿੰਨ ਸੈਂਸਿਸ ਪੂਰੀ ਹੋ ਗਈ। ਚੌਥੀ ਸੈਂਸ ਆਪਣੇ ਕੰਨ, ਕੰਨ ਸੁਣ ਰਹੇ ਆ, ਅੱਖਾਂ ਦੇਖ ਰਹੀਆਂ, ਯਾਨੀ ਸਾਰੀ ਸੈਂਸਿਸ ਮੁਕੰਮਲ ਆ ਤੇ ਬਾਡੀ ਹੀਟ ਲੈ ਰਹੀ ਆ ਉੱਪਰੋਂ, ਠੀਕ ਆ, ਤੇ ਆਪਾਂ ਉਹਨੂੰ ਦੇਖ ਰਹੇ ਹਾਂ। ਤੇ ਇਸ ਤਰੀਕੇ ਦੇ ਨਾਲ ਇਹ ਗੁਰੂ ਸਾਹਿਬ ਜੀ ਨੇ ਯਾਨੀ ਇੱਕ ਸਿੰਪਲ ਲਾਈਨ ਦੇ ਵਿੱਚ ਬਹੁਤ ਹੀ ਡੀਪ ਕਨਸੈਪਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੌਣ ਪਾਣੀ ਬਸੰਤਰ ਅਗਨੀ ਸਭ ਤੇਰੇ ਗੁਣ ਗਾ ਰਹੇ ਹਨ। ਉਹ ਚਿੱਤਰਗੁਪਤ ਵੀ ਜੋ ਜੀਵਾਂ ਦੇ ਚੰਗੇ ਮੰਦੇ ਕਰਮਾਂ ਦਾ ਹਿਸਾਬ ਰੱਖਦੇ ਹਨ, ਲੇਖਾ ਲਿਖਦੇ ਹਨ, ਉਹ ਵੀ ਤੈਨੂੰ ਬੈਠ ਕੇ ਵਿਚਾਰ ਰਹੇ ਹਨ, ਤੈਨੂੰ ਗਾ ਰਹੇ ਹਨ। ਅਤੇ ਜਿਨ੍ਹਾਂ ਦੇ ਲਿਖੇ ਹੋਏ ਨੂੰ ਧਰਮਰਾਜ ਵਿਚਾਰਦਾ ਹੈ, ਠੀਕ ਹੈ, ਉਹ ਵੀ ਤੇਰੀਆਂ ਵਡਿਆਈਆਂ ਬਹਿ ਕੇ ਕਰ ਰਿਹਾ ਹੈ। ਉਹ ਵੀ ਉਹ ਤੇਰੇ ਕਰਮਚਾਰੀ ਆ ਤੇ ਤੇਰੀਆਂ ਵਡਿਆਈਆਂ ਕਰ ਰਹੇ ਹਨ। ਤੇ ਇਹ ਯਾਨੀ ਬੜੀ ਹੀ ਬਿਹਤਰੀਨ ਲਫ਼ਜ਼ਾਂ ਦੇ ਨਾਲ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ। ਹੋਪ ਆ ਤੁਸੀਂ ਅੰਡਰਸਟੈਂਡ ਕੀਤੀ ਹੋਊਗੀ ਇਹ ਗੱਲ। ਤੇ ਅੱਗੇ ਵਧਦੇ ਹਾਂ।